ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਡਮ ਦਾ ਆ ਗਿਆ ਜੀ ਸੂਟ। ਇਹਨੇ ਸੂਟ ਪਸੰਦ ਕੀਤਾ ਸੀਗਾ ਤੇ ਉਹ ਪਾਰਸਲ ਜਿਹੜਾ ਆ ਗਿਆ। ਤੇ ਜੀਤਾ ਆਈ ਇੱਕ ਮਿੰਟ, ਕੀ ਕਰਨ ਡਈ ਆ?
ਮੈਂ ਵੀ ਆ ਡਈ ਆ।
ਇੱਕ ਸੀਨ ਡਈ ਆ, ਇੱਕ ਹੋਰ ਆ ਗਿਆ ਜੀ
ਇਹ ਕੀ ਆ?
ਪਾਰਸਲ ਸੂਟ ਵਾਲਾ।
ਐਡੀ ਛੇਤੀ ਆ ਵੀ ਗਿਆ।
ਤੇ ਹੋਰ ਆ ਵੇਖ ਲਾ, ਉਹੀ ਆ।
ਹੋਰ ਕੀ ਹੋਣਾ?
ਨਹੀਂ ਨਹੀਂ, ਉਹੀ ਆ, ਪੰਜਾਬੀ ਸੂਟ ਲਿਖਿਆ ਉੱਤੇ।
ਵਾਓ,
ਇਹ ਸੂਟ ਅਸਲ ਵਿੱਚ ਆਰਡਰ ਕੀਤਾ ਸੀਗਾ, ਰੀਲ ਵੇਖੀ ਸੀ ਤੇ ਰੀਲ ਵੇਖ ਕੇ ਸੂਟ ਆਰਡਰ ਕੀਤਾ ਵਾ ਤੇ ਹੁਣ ਦੇਖਦੇ ਆ ਵੀ ਕਿਵੇਂ ਦਾ ਨਿਕਲਦਾ ਵਾ। ਉਹੀ ਜਿਹੜਾ ਵੇਖਿਆ ਸੀ।
ਇੰਤਜ਼ਾਰ ਨਹੀਂ ਹੁੰਦਾ ਖੋਲਣ ਦਾ, ਮੈਂ ਫਾੜ ਕੇ ਕੱਢ ਲਈ।
ਇਹ ਰੀਲ ਇਹਨੇ ਵੇਖੀ ਉਹਦੇ ਇੰਸਟਾ ਤੋਂ ਤੇ ਰੀਲ ਵੇਖੀ ਤੇ ਵਧੀਆ ਲੱਗਾ, ਮੋਰਨੀ ਜਿਹੀ ਵਾਲਾ ਸੂਟ ਆ ਤੇ ਮੈਂ ਚਲ ਮੰਗਾ ਕੇ ਦੇਖਦੇ ਹਾਂ ਉਹ ਨਿਕਲਦਾ ਵਾ।
ਇੱਕ ਮੰਨਤ ਲਈ ਸਰਪ੍ਰਾਈਜ਼ ਆ।
ਇੱਕ ਮਨ ਤੇਰੇ ਲਈ ਸੀ।
ਵਾਓ, ਉਹੀ ਚੀਜ਼ ਈ ਉਹ।
ਵੈਸੇ ਤੇ ਉਹੀ ਚੀਜ਼ ਜਿਹੜੀ ਦੇਖੀ ਸੀ। ਰੇਟ ਵੀ ਬੜਾ ਜਾਇਜ਼ ਲੱਗਾ ਇਹਦਾ ਤੇ ਸੂਟ ਵੀ ਵਧੀਆ ਲੱਗਾ ਡਿਜ਼ਾਈਨ।
ਲੈ ਆਪਣਾ।
ਅਸਲ ਵਿੱਚ ਇਹ ਮੈਂ ਪਸੰਦ ਕੀਤਾ, ਮੈਂ ਮੈਨੂੰ ਇਹ ਵਧੀਆ ਲੱਗਾ ਸੂਟ ਤੇ ਮੈਂ ਚੱਲ ਇਹ ਮੰਗਾ ਕੇ ਦੇਖਦੇ ਹਾਂ ਭਲਾ। ਪਹਿਲੀ ਵਾਰੀ ਆਨਲਾਈਨ ਜਿਹੜੀ ਚੀਜ਼ ਵਾ ਇਦਾਂ ਦੇਖ ਕੇ ਆਰਡਰ ਕੀਤੀ ਹੈ ਪਹਿਲੀ ਵਾਰ।
ਉਦਾਂ ਬੜੇ ਸੂਟ ਵੇਖੀਦੇ ਆ ਆਨਲਾਈਨ, ਪਰ ਇਹੋ ਹੀ ਮਨ ਸੋਚੀਦਾ ਵੀ ਜਿਹੜੀਆਂ ਆਂਦੇ ਕਈ ਵਾਰੀ ਫੋਟੋਆਂ ਜਿਹੜੀਆਂ ਹੁੰਦੀਆਂ ਉਹੋ ਜਿਹਾ ਕੱਪੜਾ ਨਹੀਂ ਹੁੰਦਾ, ਸੇਮ ਟੂ ਸੇਮ ਉਹੋ ਜਿਹਾ ਨਹੀਂ ਹੁੰਦਾ। ਪਰ ਮੈਂ ਕਿਹਾ ਚੱਲ ਇੱਕ ਵਾਰੀ ਰਿਸਕ ਲੈ ਕੇ ਵੇਖ ਲੈਂਦੇ ਆ, ਮੰਗਾ ਕੇ ਵੇਖ ਲੈਂਦੇ ਆ। ਸ਼ਰਾਜੀ ਖੋਲ, ਇੱਧਰ ਨੂੰ ਖੋਲ ਪਤਾ, ਇੱਧਰ ਨੂੰ ਇੱਧਰ ਨੂੰ ਸਿੱਧਾ ਕਰ। ਕੀ ਆ ਇਹ?
ਉਹੀ
ਅੱਛਾ, ਆ ਬਾਹਾਂ ਦਾ ਮੇਰੇ ਖਿਆਲ ਚ
ਉਹ ਜੇ।
ਆਇਓ
ਦੋਵੇਂ ਖੋਲਦੇ ਆ।
ਇੱਕ ਹੀ ਹੈਗਾ,
ਹਾਂ ਹਾਂ, ਆ ਜਿਹੜਾ ਗਲਾ ਵਾ ਆ ਘੇਰੇ ਤੇ ਆ। ਠੀਕ ਆ ਠੀਕ ਆ।
ਹੋਰ ਵੀ ਹੈਗਾ ਕੋਈ ਅੱਛਾ ਇੱਧਰ ਨੂੰ ਆ, ਇੱਧਰ ਨੂੰ ਮੋੜਨੀ।
ਤੇ ਜਿਹੜਾ ਕੱਪੜਾ ਵੀ ਬੜਾ ਸੋਹਣਾ ਜੇ,
ਪਤਾ ਨਹੀਂ ਇਹਨੂੰ ਕਿਹੜਾ ਕੱਪੜਾ ਕਹਿੰਦੇ ਆ, ਟਿਸ਼ੂ ਕਰਕੇ ਆ ਕੁਛ, ਟਿਸ਼ੂ ਕਰਕੇ,
ਇੱਥੇ ਲਿਖਿਆ ਹੋਣਾ ਲਫਾਫਾ ਫੈਬਰਿਕ ਟਿਸ਼ੂ ਇਦਾਂ ਕੁਛ ਹੀ। ਅੱਛਾ, ਆਹ ਬਾਹਾਂ ਵਾ, ਆਹ ਜਿਹੜੀਆਂ ਬਾਹਾਂ ਤੇ ਮੋਰਨੀਆਂ ਵਾ ਤੇ ਆਹ ਜਿਹੜੀਆਂ ਇਹ ਪਹੁੰਚਿਆਂ ਤੇ ਮੋਰਨੀਆਂ ਆਉਣੀਆਂ।
ਪਤਾ ਨਹੀਂ ਪੱਕਾ ਕੀ ਪਤਾ।
ਠੀਕ ਆ ਠੀਕ ਆ, ਏਦਾਂ ਆਹ ਪਹੁੰਚਿਆਂ ਤੇ ਆਉਣੀਆਂ। ਮੰਨਤ ਕਿਵੇਂ ਦਾ ਲੱਗਾ? ਮੈਨੂੰ ਪਤਾ ਸੀ ਵੀ ਇਹਨੂੰ ਪਸੰਦ ਆਉਣਾ ਕਿਉਂਕਿ ਇਹ ਲਾਈਟ ਕਲਰ ਇਹਨੂੰ ਜ਼ਿਆਦਾ ਪਸੰਦ ਹੁੰਦੇ ਆ।
ਵਧੀਆ
ਇਸ ਕਰਕੇ ਜਿੱਦਣ ਮੈਂ ਇੱਕ ਕਰਨ ਦੇ ਉਹਦੀ ਜਗ੍ਹਾ ਤੇ ਦੋ ਕਰ ਲਏ, ਉਦਾਂ ਤੇ ਕਰਨੇ ਤਿੰਨ ਹੀ ਨਵ ਜੱਗ ਵੀ, ਪਰ ਉਹ ਨਵ ਪਾਉਂਦੀ ਘੱਟ ਆ ਸੂਟ। ਇਸ ਕਰਕੇ ਅਸੀਂ ਆਖਿਆ ਵੀ ਪਹਿਲਾਂ ਇਹ ਵੇਖ ਲਈਏ ਕਿੱਦਾਂ ਦੇ ਆਉਂਦੇ ਆ ਤੇ ਬਾਅਦ ਵਿੱਚ ਫਿਰ ਜੇ ਨਵ ਨੂੰ ਵੀ ਪਸੰਦ ਆਏਗਾ ਫਿਰ ਇਹਨੂੰ ਵੀ ਲੈ ਕੇ ਦੇਵਾਂਗੇ। ਇਹਨੂੰ ਬੜੀ ਵਾਰੀ ਕਿਹਾ ਵਾ ਸੂਟ ਵੱਲੋਂ, ਪਰ ਇਹ ਘੱਟ ਪਸੰਦ ਕਰਦੀ ਤਾਂ ਕਰਕੇ।
ਸੂਟ ਜਿਹੜਾ ਹੈ ਵੀ ਸੱਤ ਸਾਢੇ ਸੱਤ ਸੌ ਦਾ ਹੈ
ਹਾਂ, ਸਾਢੇ ਸੱਤ ਸੌ ਦਾ।
ਇਹ। ਪਰ ਇਹ ਆ ਵੀ ਪਹਿਲੀ ਵਾਰੀ ਅਹ, ਖਰੀਦਿਆ ਵਾ ਆਪਾਂ ਇਦਾਂ ਹੀ ਸਿਰਫ ਰੀਲ ਵੇਖ ਕੇ ਹੀ ਤੇ ਉਹਨਾਂ ਨੂੰ ਐਡਰੈਸ ਦੇ ਦਿੱਤਾ ਤੇ ਭੇਜ ਦਿੱਤਾ ਉਹਨਾਂ। ਸੱਤ ਸਾਢੇ ਸੱਤ ਸੌ ਦਾ ਮੇਰੇ ਖਿਆਲ ਇਹ ਆਇਆ ਵਾ ਮੋਰਨੀ ਵਾਲਾ।
ਏਦਾਂ ਹੀ ਆ।
ਇਹ ਥੱਲੇ ਲਾਈਨਿੰਗ ਲੱਗਣੀ ਹੈ ਥੱਲੇ।
ਹਾਂ ਹਾਂ, ਲਾਈਨਿੰਗ ਲੱਗੇਗੀ ਟਾਪ ਏਦਾਂ।
ਚਲੋ, ਕਈ ਵਾਰ ਬਹੁਤਾ ਯਕੀਨ ਨਹੀਂ ਹੁੰਦਾ ਵੀ ਉਹ ਚੀਜ਼ ਭੇਜਣਗੇ ਜਿਹੜੀ ਹੈਗੀ ਆ, ਜਿਹੜੀ ਵਿਖਾਈ ਗਈ ਆ।
ਜਿਹੜੀ ਰੀਲ ਤੇ ਜਿਹੜੀ ਕੁੜੀ ਨੇ ਸੂਟ ਪਾਇਆ ਸੀ ਉਹਨੂੰ ਤੇ ਬਹੁਤਾ ਹੀ ਸੋਹਣਾ ਫੱਬਣ ਡਿਆ, ਕਿਉਂਕਿ ਉਹ ਕੁੜੀ ਵੀ ਬੜੀ ਸੋਹਣੀ ਸੀ। ਜਿਹੜੀਆਂ ਰੀਲਾਂ ਰੂਲਾਂ ਵਾਲੀਆਂ ਹੁੰਦੀਆਂ ਏਦਾਂ ਸੂਟ ਤੇ ਬੜੀਆਂ ਸੋਹਣੀਆਂ ਸੋਹਣੀਆਂ ਲੱਗਦੇ ਸੂਟ ਉਹਨਾਂ ਨੂੰ, ਤੇ ਕੁੜੀਆਂ ਵੀ ਬੜੀਆਂ ਸੋਹਣੀਆਂ ਹੁੰਦੀਆਂ। ਮੰਨਤ ਨੂੰ ਬਹੁਤ ਸੋਹਣਾ।
ਚੁੰਨੀ ਹੈ ਨਹੀਂ ਇਹਦੀ ਮੇਰੇ ਖਿਆਲ, ਨਹੀਂ ਹੈਗੀ ਹੈਗੀ
ਨਹੀਂ ਚੁੰਨੀ ਹੈਗੀ ਹੈਗੀ।
ਦੋਵੇਂ ਮਾਵਾਂ ਧੀਆਂ ਹਨਾ ਪਾਵਾਂਗੇ। ਜੇ ਨਾ ਤੈਨੂੰ ਪਸੰਦ ਆ ਤੈਨੂੰ ਬਣਾ ਦਾਂਗੇ। ਪਾਉਣਾ ਸੂਟ ਕਿ ਨਹੀਂ? ਲੈ ਉਹਨੇ ਪਹਿਲੇ ਹੀ ਨਾ ਕਰਤੀ,
ਲੈਣਾ ਨਾ ਵਾ ਹੈ ਨਹੀਂ,
ਪਤਾ ਨਹੀਂ ਕਿਉਂ ਭੱਜਦੀ ਆ। ਹੁਣ ਪਹਿਲੇ ਨਾ ਕਰਦੀ ਆ, ਨਹੀਂ ਤਾਂ ਦੋਵੇਂ ਭੈਣਾਂ ਪਾਉਂਦੀਆਂ ਇੱਕੋ ਜਿਹਾ।
ਚੁੰਨੀ ਦਾ ਰੰਗ ਸੋਹਣਾ ਵਾ।
ਹਾਂ, ਚੁੰਨੀ ਦਾ ਵੀ ਰੰਗ ਸੋਹਣਾ। ਚੁੰਨੀ ਜਿਹੜੀ ਆ ਇਹ ਉਹ ਵਾ ਜੋਰ ਜੋਰ ਜੱਟ ਜਿਹਨੂੰ ਬੋਲਦੇ ਆ ਉਹ।
ਮੈਨੂੰ ਵੈਸੇ ਆਹ ਚੀਜ਼ ਪਸੰਦ ਆਈ ਜਦੋਂ ਮੈਂ ਰੀਲ ਦੇਖੀ ਨਾ, ਫਿਰ ਮੈਂ ਉਹਨੂੰ ਦੱਸਿਆ ਵੀ ਆਹ ਐਵੇਂ ਦਾ ਸੂਟ ਹੈਗਾ, ਦੇਖ ਭਲਾ, ਮੋਰਨੀਆਂ ਦੋਨੋਂ ਸਾਈਡ ਤੇ ਹੈਗੀ ਤੇ ਵਧੀਆ ਲੱਗੀ ਚੀਜ਼ ਤੇ ਇਹਨੂੰ ਵੀ ਪਸੰਦ ਆ ਗਈ ਤੇ ਮੈਂ ਚੱਲ ਮੰਗਾ ਕੇ ਕਰੀ ਦੇਖ ਲੈਨੇ ਆ। ਤੇ ਬੜੇ ਵੈਸੇ ਕਈਆਂ ਭੈਣ ਭਰਾ ਭੈਣਾਂ ਦੇ ਨਾ ਕਮੈਂਟ ਵੀ ਆਉਂਦੇ ਆ ਵੀ ਅਸੀਂ ਆਨਲਾਈਨ ਸੂਟ ਜਿਹੜੇ ਸੇਲ ਕਰਦੇ ਆ, ਸਾਡੇ ਕੋਲ ਇੱਕ ਵਾਰੀ ਖਰੀਦ ਕੇ ਦੇਖੋ।
ਕਲਰ ਕੰਬੀਨੇਸ਼ਨ
ਤੇ ਦੇਖਦੇ ਆ ਕਿਤੇ ਨਾ ਕਿਤੇ ਉਹਨਾਂ ਕੋਲ ਵੀ ਖਰੀਦਾਂਗੇ, ਇੱਕ ਅੱਧਾ ਸੂਟ ਦੇਖਾਂਗੇ।
ਅੱਗੇ ਵੀ ਕੱਲ ਵੇਖਣ ਡੇ ਇੱਕ ਰੀਲ ਤੇ ਉਹਦੇ ਵਿੱਚ ਸੂਟ ਵਾ ਲਾਈਟ ਕਲਰ ਤੇ ਹਮੇਸ਼ਾ ਹੀ ਵਧੀਆ ਲੱਗਦੇ ਆ। ਤੇ ਵੈਸੇ ਸਾਰੇ ਆਂਦੇ ਵੀ ਲਾਈਟ ਕਲਰ ਨਾ ਜੇ ਪਾਇਆ ਕਰੋ, ਚਾਚੀ ਹੁਣੀ ਆਂਦੇ ਹੁੰਦੇ ਵੀ ਲਾਈਟ ਕਲਰ ਅਜੇ ਉਮਰ ਕਿਹੜੀ ਹੋ ਗਈ ਜਿਹੜੇ ਕਲਰ ਲਾਈਟ ਪਾਉਣ ਡੈ ਪਈਆਂ, ਪਰ ਇਹ ਆ ਵੀ ਉਹਨਾਂ ਦਾ ਆਪਣਾ ਹੀ ਮਜ਼ਾ ਵਾ ਲਾਈਟ ਕਲਰ ਦਾ, ਬਹੁਤ ਸੋਹਣੇ ਲੱਗਦੇ ਆ ਉਹ ਆਪਣੀ ਜਗ੍ਹਾ ਤੇ, ਡਾਰਕ ਕਲਰ ਵੀ ਆਪਣੀ ਜਗ੍ਹਾ ਸੋਹਣੇ ਲੱਗਦੇ ਆ। ਕਈ ਵਾਰੀ ਉਹਨਾਂ ਦੇ ਉੱਤੇ ਕਢਾਈਆਂ ਹੀ ਇਹੋ ਜਿਹੀਆਂ ਹੁੰਦੀਆਂ ਵਾ ਵੀ ਵੱਖਰੇ ਸੋਹਣੇ ਲੱਗਦੇ ਆ।
ਨਹੀਂ ਆਹ ਤੇ ਮੈਂ ਆਪਣੀ ਪਸੰਦ ਨਾਲ ਜਿਹੜਾ ਵਾ ਲਿਆ ਵਾ ਤੇ ਬਾਕੀ ਪਾ ਕੇ ਸਟਿਚ ਕਰਕੇ ਦੇਖੀ ਵੀ ਕਿਵੇਂ ਦਾ ਲੱਗਦਾ ਵਾ।
ਹਾਂ ਨਹੀਂ, ਤੁਹਾਡੀ ਪਸੰਦ ਬਹੁਤ ਸੋਹਣੀ ਆ। ਵੈਸੇ ਵੀ ਹਰ ਕੋਈ ਤੁਹਾਡੀ ਪਸੰਦ ਦਾ ਹੀ ਹੁੰਦਾ। ਮੈਂ ਜਦੋਂ ਦੁਕਾਨ ਤੇ ਜਾਵਾਂ ਮੈਨੂੰ ਆਪਣੀ ਪਸੰਦ ਘੱਟ, ਆਪਣੀ ਯਕੀਨ ਘੱਟ ਹੁੰਦਾ ਵਾ, ਤੁਹਾਨੂੰ ਪੁੱਛਦੀ ਆ ਵੀ ਆਹ ਠੀਕ ਆ।
ਹਾਂ ਘੇਰੇ ਤੇ ਆ ਨਾ।
ਹਾਂਜੀ ਹਾਂਜੀ, ਆਹ ਘੇਰੇ ਤੇ ਦੋ ਆਉਣੀਆਂ ਵਾ ਤੇ ਬਾਕੀ ਦੋ ਆਉਣੀਆਂ ਬਾਹਾਂ ਤੇ ਤੇ ਦੋ ਆਉਣੀਆਂ ਇੱਥੇ ਪਹੁੰਚਿਆਂ ਤੇ।
ਕਈ ਵਾਰੀ ਪਤਾ ਕੀ ਹੁੰਦਾ ਵਾ ਵੀ ਰੀਲ ਕਿਸੇ ਦੀ ਚੁੱਕੀ ਹੁੰਦੀ ਹੈ ਅਸਲ ਵਿੱਚ, ਉਹਦੇ ਉਹਨੂੰ ਰੀਲ ਨੂੰ ਕਾਪੀ ਕਰਕੇ ਉਹਦੇ ਉੱਪਰ ਆਪਣਾ ਨੰਬਰ ਮੈਂਸ਼ਨ ਕਰਕੇ ਤਾਂ ਰੇਟ ਜਿਹੜਾ ਹੁੰਦਾ ਵਾ ਉਹ ਤੋਂ ਕਈ ਗੁਣਾ ਘੱਟ ਕਰਕੇ ਰੇਟ, ਜੇ ਮੰਨ ਲਓ ਕਿ ਕੱਪੜੇ ਦਾ ਰੇਟ ਹਜ਼ਾਰ ਰੁਪਈਆ ਵਾ, ਉਹਨੂੰ ਤਿੰਨ ਸੌ ਰੁਪਈਏ ਦਾ ਲੈ ਕੇ ਉਹਦੇ ਉੱਤਰ ਉੱਪਰ ਤੇ ਕਹਿ ਦਿੰਦੇ ਆ ਵੀ ਗੂਗਲ ਪੇ ਕਰ ਦਿਓ ਜਾਂ ਐਡਵਾਂਸ ਪੇਮੈਂਟ ਕਰ ਦਿਓ ਤੇ ਤੁਹਾਡੇ ਕੋਲ ਐਡਰੈਸ ਤੇ ਪਹੁੰਚ ਜਾਊਗਾ, ਪਰ ਹੁੰਦਾ ਸਾਰਾ ਕੁਝ ਫੇਕ ਵਾ। ਜੇ ਤੁਸੀਂ ਕੋਈ ਵੀ ਸੂਟ ਖਰੀਦਣਾ ਇਹਦਾ ਆਨਲਾਈਨ, ਖਾਸ ਤੌਰ ਤੇ ਰੀਲ ਦੇਖ ਕੇ ਕੋਈ ਇੰਸਟਾਗ੍ਰਾਮ ਤੋਂ ਕੋਈ YouTube ਤੋਂ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਪੇਜ ਜਿਹੜਾ ਜੈਨੂਅਨ ਹੋਏ, ਉਹ ਜਾ ਕੇ ਉਹਦੀ ਆਈਡੀ ਤੇ ਸਰਚ ਕਰ ਲਿਆ ਕਰੋ ਵੀ ਇਹ ਇਹਨਾਂ ਦੇ ਫੋਲੋਵਰ ਕਿੰਨੇ ਆ ਜਾਂ ਕਿੰਨੀਆਂ ਇਹਨਾਂ ਦੇ ਰੀਲਾਂ ਪਹਿਲਾਂ ਪਾਈਆਂ, ਜੈਨੂਅਨ ਹੈਗੇ ਆ, ਦੁਕਾਨ ਦਾ ਨਾਮ ਸਾਰਾ ਕੁਝ ਦੇਖ ਕੇ ਫੇਰ ਬਾਏ ਕਰਿਆ ਕਰੋ। ਭਾਵੇਂ ਕਿ ਅਮਾਉਂਟ ਛੋਟੀ ਅਮਾਉਂਟ ਦਾ ਚੀਜ਼ ਹੁੰਦੀ ਆ, ਪਰ ਦੁੱਖ ਲੱਗਦਾ ਜਦੋਂ ਉਹ ਚੀਜ਼ ਨਹੀਂ ਨਿਕਲਦੀ ਜਾਂ ਪਾਰਸਲ ਨਹੀਂ ਪਹੁੰਚਦਾ,
ਅਸੀਂ ਵੀ ਇਦਾਂ ਹੀ ਕੀਤਾ ਸੀ ਵੀ ਜਦੋਂ ਰੀਲ ਵੇਖੀ ਉਹਨਾਂ ਦਾ ਫੋਨ ਨੰਬਰ ਹੈਗਾ ਸੀ, ਫੋਨ ਕੀਤਾ ਉਹਨਾਂ ਨੂੰ ਤੇ ਪਤਾ ਕੀਤਾ ਪਤਾ ਕੀਤਾ ਉਹ ਆਂਦੇ ਵੀ ਨਹੀਂ ਉਹੀ ਕੱਪੜਾ ਮਿਲੇਗਾ, ਉਹੀ ਸਭ ਕੁਝ ਮਿਲੇਗਾ ਜਿੱਦਾਂ ਜਿੱਦਾਂ ਅਸੀਂ ਬੋਲਣ ਡੇ ਉਹੀ।
ਫਿਰ ਪਤਾ ਲੱਗਾ ਵੀ
ਫਿਰ ਅਸੀਂ ਉਹਨਾਂ ਤੇ ਯਕੀਨ ਕਰਕੇ ਤੇ ਇੱਕ ਦੀ ਬਜਾਏ ਅਸੀਂ ਦੋ ਹੀ ਆਰਡਰ ਕਰ ਲਏ ਵੀ ਚੱਲ ਇੱਕ ਕਈ ਵਾਰੀ ਹੁੰਦਾ ਵਾ ਵੀ ਜਿਹੜੀ ਚੀਜ਼ ਇੱਕ ਵਾਰੀ ਮਿਲ ਜੇ ਨਾ ਦੂਜੀ ਉਹੋ ਜਿਹੀ ਮੁੜ ਕੇ ਦੁਬਾਰਾ ਤੋਂ ਨਹੀਂ ਮਿਲਦੀ।
ਹਾਂ ਲੱਭਦੀ ਨਹੀਂ ਹੈਗੀ। ਇਹ ਵੀ ਰੀਲ ਕਾਫੀ ਪੁਰਾਣੀ ਦੇਖੀ ਅਸੀਂ, ਨਿਕਲ ਗਈ, ਨਿਕਲ ਗਿਆ ਸਟਾਕ ਉਹਨਾਂ ਦਾ, ਫਿਰ ਉਹਨਾਂ ਨੇ ਦੋਹਰੇ ਮੰਗਵਾ ਕੇ ਦਿੱਤਾ ਵੀ ਮਿਲ ਜੂਗਾ, ਤੇ ਅਸੀਂ ਫਿਰ ਦੋ ਹੀ ਸੂਟ ਲੈ ਲਏ ਉਹਨਾਂ ਕੋਲ, ਤੇ ਕੱਪੜਾ ਵੀ ਉਹ ਨਿਕਲਿਆ, ਡਿਜ਼ਾਈਨ ਵੀ ਉਹ ਨਿਕਲਿਆ ਵਾ ਤੇ ਬੜਾ ਵਧੀਆ ਲੱਗਾ ਵਾ।
ਇਸ ਕਰਕੇ
ਬਾਕੀ ਜੇ ਤੁਸੀਂ ਵੀ online shopping ਕਰਦੇ ਜੇ ਤਾਂ ਵੇਖ ਲਿਆ ਵੇਖ ਲਿਆ ਕਰੋ, ਧਿਆਨ ਰੱਖਿਆ ਕਰੋ ਵੀ ਰੇਟ ਦਾ ਫਰਕ ਤਾਂ ਨਹੀਂ ਹੈਗਾ ਕੋਈ, ਵੀ ਜਾਂ ਬਹੁਤਾ ਜ਼ਿਆਦਾ ਤਾਂ ਨਹੀਂ, ਬਹੁਤਾ ਘੱਟ ਤੇ ਨਹੀਂ ਹੈਗਾ, ਉਹ ਚੀਜ਼ ਨੂੰ ਇੱਕ ਧਿਆਨ ਰੱਖਿਆ ਕਰੋ ਤੇ ਬਾਕੀ ਪ੍ਰੋਪਰ ਗੱਲ ਕਰਕੇ ਫਿਰ ਖਰੀਦਿਆ ਕਰੋ। ਅਸੀਂ ਤਾਂ ਪਹਿਲੀ ਵਾਰੀ ਖਰੀਦਿਆ ਵਾ ਤੇ ਪਹਿਲੀ ਵਾਰੀ ਸਾਨੂੰ ਜਿਹੜਾ ਉਹ ਵਧੀਆ ਮਿਲ ਗਿਆ ਵਾ, ਚੀਜ਼ ਜੈਨੂਅਨ ਮਿਲੀ ਹੈ।
ਕਈ ਵਾਰੀ ਕਈ ਵਾਰੀ ਆਪ ਬੜੇ ਹੈਰਾਨ ਹੋਈਦਾ ਜਿੱਦਾਂ ਮਤਲਬ ਕਿ ਰੀਲਾਂ ਵੇਖੀਦੀਆਂ ਏਡੇ ਏਡੇ ਸੋਹਣੇ ਸੂਟ ਹੁੰਦੇ ਆ ਨਾ ਤੇ ਰੇਟ ਉੱਤੇ ਬਿਲਕੁਲ ਸਸਤੇ ਜਿਹੇ ਹੁੰਦੇ ਆ।
ਤੇ ਕਈ ਵਾਰੀ ਮੰਨਤ ਵੇਖ ਕੇ ਡੁੱਲ ਜਾਂਦੀ ਹੈ ਵੀ ਹਾਏ ਯਾਰ ਰੇਟ ਕਿੱਡਾ ਸਸਤਾ ਵਾ, ਮਤਲਬ ਕਿ ਕਿੱਡਾ ਸੋਹਣਾ ਕੱਪੜਾ ਵਾ ਤੇ ਡਿਜ਼ਾਈਨ ਕਿੱਡਾ ਸੋਹਣਾ ਵਾ ਤੇ ਰੇਟ ਵੀ ਠੀਕ ਠੀਕ ਆ, ਪਰ ਨਹੀਂ ਉਹ ਚੀਜ਼ਾਂ ਉਹ ਸੱਚੀ ਨਹੀਂ ਹੁੰਦੀਆਂ ਹਨਾ।
ਉਹਦੇ ਕ- ਕੋਈ ਵੀ ਰੀਲ ਕਾਪੀ ਕਰਕੇ ਉੱਤੇ ਆਪਣਾ ਰੇਟ ਲਿਖ ਕੇ ਤੇ ਆਪਣਾ ਨੰਬਰ ਕਰਕੇ ਗੂਗਲ ਪੇ ਰਾਹੀਂ ਪੈਸੇ ਪਵਾ ਲੂਗਾ ਐਡਵਾਂਸ ਵਿੱਚ ਪੇਮੈਂਟ, ਤੇ ਬਾਅਦ ਚ ਤੂੰ ਕੌਣ ਤੇ ਮੈਂ ਕੌਣ, ਉਹ ਹਿਸਾਬ ਹੋ ਜਾਂਦਾ ਵਾ। ਇਸ ਲਈ ਜ਼ਰੂਰੀ ਆ ਵੀ ਜੇ ਭਾਵੇਂ ਤੁਸੀਂ ਸਸਤਾ ਲੀੜਾ ਵੀ ਲੈਣਾ ਵਾ ਜਾਂ ਮਹਿੰਗਾ ਲੈਣਾ- ਲੀੜਾ ਵੀ ਲੈਣਾ ਵਾ, ਤਾਂ ਵੀ ਉਹਨੂੰ ਇੱਕ ਵਾਰੀ ਫੋਨ ਕਰਕੇ ਪੁੱਛ ਲਓ, ਪੇਜ ਚੰਗੀ ਤਰ੍ਹਾਂ ਦੇਖੋ, ਚੈੱਕ ਕਰੋ ਵੀ ਰੀਲਾਂ ਰੈਗੂਲਰ ਪੈਂਦੀਆਂ, ਵਾਕਈ ਸ਼ਾਪ ਹੈਗੀ ਆ ਜਾਂ ਨਹੀਂ ਹੈਗੀ, ਤੇ ਫੇਰ ਹੀ ਖਰੀਦਿਆ ਕਰੋ।
ਇਦਾਂ ਮੈਂ ਕਿਹਾ ਏਦਾਂ ਸਾਨੂੰ ਯਕੀਨ ਵੀ ਤਾਂ ਹੋਇਆ ਵੀ ਉਹ ਮਨਦੀਪ ਦਾ ਸੂਟ ਹੀ ਲਹਿੰਗਾ ਬੜਾ ਸੋਹਣਾ ਸੀ, ਉਹਨੇ ਵਿਆਹ ਵਾਲਾ ਬਣਾਇਆ, ਇੰਨਾ ਮਹਿੰਗਾ ਸੀ, ਪਰ ਉਹ ਕਿਸੇ ਨੇ ਰੀਲ ਚੁੱਕ ਕੇ ਆਪਣੇ ਪੇਜ ਤੇ ਪਾ ਲਈ, ਉਹਦਾ ਬਿਲਕੁਲ ਸਸਤਾ ਰੇਟ ਦੱਸਿਆ ਸੀ ਵੀ ਛੱਬੀ ਹਜ਼ਾਰ ਦਾ ਵਾ,
ਸਿਰਫ ਵੀਹ ਹਜ਼ਾਰ ਦਾ ਲਹਿੰਗਾ ਜਿਹੜਾ ਉਹ ਸੇਲ ਕਰਦੇ ਪਏ ਹਾਂ ਛੱਬੀ ਹਜ਼ਾਰ ਦਾ। ਕਿਸੇ ਭੈਣ ਨੇ ਮੈਨੂੰ ਉਹ ਰੀਲ ਵੀ ਪਾਈ ਵੀ ਇੰਨਾ ਆਹ ਰੇਟ ਰੇਟ ਜਿਹੜਾ ਜੈਨੂਅਨ, ਮੈਂ ਵੀ ਬਿਲਕੁਲ ਜੈਨੂਅਨ ਨਹੀਂ ਹੈਗਾ।
ਉਹ ਲੱਖ ਤੋਂ ਉੱਪਰ ਬਣਿਆ ਸੀ ਸੂਟ ਤੇ
ਉਹ ਉਹਨੇ ਕਾਫੀ ਮਹਿੰਗਾ ਬਣਾਇਆ ਸੀ, ਪਰ ਇਹ ਜਿਹੜਾ ਵਾ ਕਿਸੇ ਨੇ ਕਾਪੀ ਕੀਤਾ ਵਾ, ਉਹਦੀ ਰੀਲ ਚੱਕ ਕੇ ਤੇ ਉੱਤੇ ਰੇਟ ਲਿਖ ਕੇ ਤੇ ਤੁਹਾਡੇ ਕੋਲ ਐਡਵਾਂਸ ਪੇਮੈਂਟ ਲੈ ਲੈਣੀ ਹੈ, ਭਾਵੇਂ ਅਗਲਾ ਦੋ ਹਜ਼ਾਰ ਜਾਂ ਪੰਜ ਹਜ਼ਾਰ ਹੀ ਪਵਾ ਲੇ, ਤੇ ਉਹ ਠੱਗੀ ਵਾਲਾ ਕੰਮ ਹੋ ਜਾਂਦਾ ਵਾ। ਜਦੋਂ ਵੀ ਚੀਜ਼ ਖਰੀਦਣੀ ਆਨਲਾਈਨ ਚੰਗੀ ਤਰ੍ਹਾਂ ਪਤਾ ਕਰਿਆ ਕਰੋ, ਤੇ ਸਭ ਤੋਂ ਜ਼ਰੂਰੀ ਹੁੰਦਾ ਰੇਟ ਦੀ ਗੱਲ। ਰੇਟ ਵੇਖ ਕੇ ਡੋਲਾ ਜਾਇਆ ਕਰੋ ਵੀ ਇੰਨਾ ਸਸਤਾ ਮਿਲ ਰਿਹਾ ਵਾ। ਇਹ ਚੀਜ਼ ਵੇਖਿਆ ਕਰੋ ਵੀ ਰੇਟ ਜਿਹੜੀ ਚੀਜ਼ ਜੈਨੂਅਨ ਹੈਗੀ ਅਸਲ ਵਿੱਚ, ਸੱਚੀ ਸਾਡੇ ਪੈਸੇ ਮਾਰੇ ਤੇ ਨਹੀਂ ਜਾਣਗੇ, ਸਾਡੇ ਕੋਲ ਚੀਜ਼ ਪਹੁੰਚ ਜੂਗੀ। ਜੇ ਪਹੁੰਚੂਗੀ ਵੀ ਤੇ ਜੋ ਦਿਖਾਇਆ ਗਿਆ ਵਾ ਵੀਡੀਓ ਵਿੱਚ ਉਹੀ ਪਹੁੰਚੂਗੀ, ਕਿਉਂਕਿ ਜ਼ਿਆਦਾਤਰ ਸੂਟ ਜਿਹੜੇ ਆ ਟ੍ਰੈਂਡਿੰਗ ਚੱਲਦੇ ਆ, ਆਪਾਂ ਰੀਲਾਂ ਦੇਖ ਕੇ ਪਸੰਦ ਕਰ ਲੈਂਦੇ ਆ। ਕਈ ਵਾਰ ਉਹ ਆਮ ਚੀਜ਼ ਦੁਕਾਨ ਤੋਂ ਨਹੀਂ ਮਿਲਦੇ ਹੈਗੇ, ਫਿਰ ਅਸੀਂ ਆਨਲਾਈਨ ਬਾਏ ਕਰ ਲੈਂਦੇ ਆ। ਜਿੱਦਾਂ ਆਹ ਵੀ ਚੀਜ਼ ਅਸੀਂ ਆਨਲਾਈਨ ਬਾਏ ਕੀਤੀ ਆ, ਨਹੀਂ ਸੀ ਕਿਤੋਂ ਮਿਲਦੀ, ਮੈਂ ਰੀਲ ਦੇਖੀ, ਮੈਂ ਪਸੰਦ ਕੀਤੀ, ਮੈਂ ਇਹਨੂੰ ਦੱਸਿਆ ਤੇ ਇਹ ਅਸੀਂ ਫਿਰ ਦੋ ਮੰਗਵਾ ਲਏ ਗੱਲ ਕਰਕੇ। ਇਦਾਂ ਜੇ ਕਿਸੇ ਨੇ ਵੀ ਮੰਗਵਾਉਣੇ ਤੇ ਧਿਆਨ ਰੱਖਿਆ ਕਰੋ ਇਹ ਚੀਜ਼ ਦਾ, ਕਿਉਂਕਿ ਆਨਲਾਈਨ ਠੱਗੀਆਂ ਬਹੁਤ ਹੁੰਦੀਆਂ ਵਾ। ਝੱਟ ਅਗਲਾ ਪੈਸੇ ਪਵਾ ਕੇ ਤੇ ਨੰਬਰ ਬਲੌਕ ਕਰ ਦਿੰਦਾ ਵਾ। ਬਾਕੀ ਸੀ ਕੇ ਪਾਊਗੀ ਤੇ ਮੰਨਤ ਵਾਸਤੇ ਵੀ ਤਿਆਰ ਕਰੂਗੀ, ਫਿਰ ਦੇਖਦੇ ਆਂ ਵੀ ਕਿਵੇਂ ਦੀ ਲੁੱਕ ਆਉਂਦੀ ਹੈ।
ਬਾਕੀ ਹੁਣ ਸੀਵਾਂਗੇ ਤੇ ਫਿਰ ਪਾਵਾਂਗੇ, ਦੋਵੇਂ ਜਾਣੇ ਇੱਕੋ ਜਿਹਾ ਸੀ ਕੇ ਕਿਤੇ ਜਾਵਾਂਗੇ ਤੇ ਫਿਰ ਪਾਵਾਂਗੇ ਹਨਾ।
ਚਲੋ ਦੱਸਿਓ ਤੁਸੀਂ ਵੀ ਵੀ ਕਿਵੇਂ ਦਾ ਲੱਗਾ ਡਿਜ਼ਾਈਨ ਤੁਹਾਨੂੰ, ਤੇ ਪਸੰਦ ਮੇਰੀ, ਮੈਂ ਪਸੰਦ ਕੀਤਾ ਵਾ ਮੋਰਨੀ ਵਾਲਾ, ਤੇ ਵਧੀਆ ਵਧੀਆ ਮੈਨੂੰ ਪਤਾ ਵੀ ਵਧੀਆ ਲੱਗੂਗਾ।
ਬਹੁਤ ਸੋਹਣੀ ਪਸੰਦ ਆ। ਇਹ ਨਾ ਹੋਏ ਵੀ ਸੂਟ ਦੇ ਤੇ ਮੋਰਨੀਆਂ ਮੋਰਨੀਆਂ, ਜਦੋਂ ਤੱਕ ਸੂਟ ਸੀਣਾ ਮੋਰਨੀਆਂ ਸਾਰੀਆਂ ਉੱਡ ਜਾਣ, ਸੂਟ ਸਾਫ਼ ਹੀ ਹੋ ਜੇ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੋਰਨੀਆਂ ਵਾ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।